ਚੰਡੀਗੜ੍ਹ ਦੇ ਵਿੱਚ ਸ਼ੇਅਰ ਵਾਈਜ਼ ਪ੍ਰਾਪਰਟੀ ਵੇਚਣ ਦਾ ਜਿਹੜਾ ਮੁੱਦਾ ਹੈਗਾ, ਉਹ ਪਿਛਲੇ ਕਾਫੀ ਮਹੀਨਿਆਂ ਤੋਂ ਬੜਾ ਕੰਟਰੋਵਰਸ਼ੀਅਲ ਬਣਿਆ ਹੋਇਆ, ਬੜਾ ਕੰਪਲਿਕੇਟਿਡ ਬਣਿਆ ਹੋਇਆ, ਕਿਉਂਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਜਿਹੜਾ ਸੀਗਾ ਸ਼ੇਅਰ ਵਾਈਜ਼ ਪ੍ਰਾਪਰਟੀ ਵੇਚਣ ਤੇ ਰੋਕ ਲਾਤੀ ਸੀਗੀ, ਜਿਸ ਤੋਂ ਬਾਅਦ ਲਗਾਤਾਰ ਇਸ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ, ਜਿਹੜੇ ਸ਼ੇਅਰ ਵਾਈਜ਼ ਪ੍ਰਾਪਰਟੀ ਹੋਲਡਰ ਸੀਗੇ ਜਾਂ ਜਿਹੜੀਆਂ ਵੱਖ-ਵੱਖ ਐਸੋਸੀਏਸ਼ਨ ਸੀਗੀਆਂ। ਸੋ ਇਸੇ ਸੰਬੰਧ ਵਿੱਚ ਹੀ ਅੱਜ ਚੰਡੀਗੜ੍ਹ ਸੈਕਟਰ 34 ਤੋਂ ਇੱਕ ਮੈਗਾ ਕਾਰ ਰੈਲੀ ਹੈ ਜਿਹੜੀ, ਉਸ ਦੀ ਸ਼ੁਰੂਆਤ ਹੋਈ। ਅੱਜ ਕਾਰ ਰੈਲੀ ਕੱਢੀ ਜਾਣੀ ਹੈ, ਪੂਰੇ ਸ਼ਹਿਰ 'ਚ ਹੁੰਦੀ ਹੋਈ ਕਾਰ ਰੈਲੀ ਜਾਊਗੀ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ ਸ਼ਹਿਰ ਭਰ ਦੇ ਵੱਖ-ਵੱਖ ਸੈਕਟਰਾਂ 'ਚੋਂ ਆਏ ਹੋਏ, ਜਿਹੜੇ ਖਾਸ ਤੌਰ ਤੇ ਲੈਂਡਲੋਰਡਸ ਨੇ ਜਾਂ ਜਿਹੜੇ ਸ਼ੇਅਰ ਵਾਈਜ਼ ਪ੍ਰਾਪਰਟੀ ਜਿਹੜੇ ਹੈ ਉਹਨੂੰ ਪਹਿਲਾਂ ਔਨ ਕਰਦੇ ਸੀਗੇ ਤੇ ਉਹ ਸ਼ਾਮਿਲ ਹੋਏ ਨੇ। ਉਹਨਾਂ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦਾ ਫੇਰ ਤੋਂ ਵਿਰੋਧ ਕੀਤਾ ਹੈਗਾ। Chandigarh property share holders welfare association ਹੋਣ ਜਾਂ ਹੋਰ ਵੱਖ-ਵੱਖ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਹੋਣ, ਤਾਂ ਉਹ ਸਾਰੀਆਂ ਇਕੱਠੀਆਂ ਹੋਈਆਂ ਨੇ। ਇਸ ਦੇ ਨਾਲ ਨਾਲ ਕਈ ਪੋਲੀਟੀਕਲ ਪਾਰਟੀਆਂ ਵੀ ਨੇ, ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਉਹਨਾਂ ਦੇ ਲੀਡਰ ਵੀ ਅੱਜ ਇੱਕ ਮੰਚ ਤੇ ਦੇਖੇ ਗਏ ਤੇ ਉਹਨਾਂ ਨੇ ਵੀ ਜਿਹੜਾ ਹੈਗਾ ਉਹ ਸਮਰਥਨ ਦਿੱਤਾ ਇਸ ਰੈਲੀ ਨੂੰ ਤੇ ਉਹਨਾਂ ਨੇ ਵੀ ਐਡਮਿਨਿਸਟ੍ਰੇਸ਼ਨ ਦੇ ਫੈਸਲੇ ਦਾ ਵਿਰੋਧ ਕੀਤਾ। ਸੋ ਇਹ ਜਿਹੜੀ ਕਾਰ ਰੈਲੀ, ਜਿਹਦੇ ਵਿੱਚ ਬਹੁਤ ਸਾਰੀਆਂ ਕਾਰਾਂ ਸ਼ਾਮਿਲ ਨੇ, ਤਾਂ ਉਹ ਸ਼ਹਿਰ ਦੇ ਲਗਭਗ ਸਾਰੇ ਸੈਕਟਰਾਂ 'ਚੋਂ ਹੁੰਦੀ ਹੋਈ ਅੱਜ ਕਾਲੇ ਝੰਡੇ ਲਾ ਕੇ ਉਹ ਇਸ ਫੈਸਲੇ ਦਾ ਵਿਰੋਧ ਕਰਨ ਜਾ ਰਹੇ ਨੇ। ਸੋ ਕੀ ਕਹਿੰਦੇ ਨੇ ਉਹ, ਕੀ ਇਹਨਾਂ ਦੀਆਂ ਮੁਸ਼ਕਲਾਂ ਨੇ, ਕੀ ਡਿਮਾਂਡਸ ਨੇ, ਉਹਨਾਂ ਤੇ ਅਸੀਂ ਗੱਲਬਾਤ ਕਰਦੇ ਹਾਂ। ਆਪਣਾ ਨਾਮ ਦੱਸ ਦਿਓ ਜੀ ਤੇ ਐਸੋਸੀਏਸ਼ਨ ਕਿਹੜੀ ਉਹ ਦੱਸ ਦਿਓ ਤੇ ਅੱਜ ਦੀ ਇਸ ਰੈਲੀ ਦਾ ਕੀ ਮਕਸਦ ਹੈ ਉਹ ਦੱਸ ਦਿਓ।
मेरा नाम गौरव कंसल है जी। मैं the Chandigarh property share holder welfare association का सेक्रेटरी हूँ और आज हम जो यहाँ सारे इकट्ठा आप ये देख रहे हो, ये गाड़ियाँ लगी देख रहे हो, ये हमने एक कार रैली का आह्वान किया है चंडीगढ़ में। उसी आह्वान पे जो लोग चंडीगढ़ के जनता जो सारी इस डिसीजन सुप्रीम कोर्ट का ऑर्डर आया था, ऑर्डर को चंडीगढ़ एडमिनिस्ट्रेशन ने गलत इंटरप्रेट करके गलत रूल यहाँ पे लागू करके जो लोग अपने हिस्से बेचते थे कोठियों में उन पर रोक लगाई है। उससे जो सारे लोग हिस्सों में रहते हैं, जिन्होंने हिस्से खरीदे हुए हैं, वो हिस्से बेच नहीं पा रहे, तो वो लोग सारे यहाँ पे इकट्ठे हुए हैं। एक कार रैली के माध्यम से ही अभी हम पूरे शहर में ये गाड़ियाँ घूमेंगी तो एक पूरा मैसेज कन्वे करना चाहते हैं शहर में कि क्या प्रॉब्लम है, और प्रॉब्लम एक बंदे की नहीं है, पूरे शहर की है।
ਅੱਛਾ, ਰੈਲੀ ਜਿਹੜੀ ਹੈ ਤੁਹਾਡੀ ਇਹ ਇੱਥੋਂ ਸ਼ੁਰੂ ਹੋ ਕੇ ਕਿੱਥੋਂ ਕਿੱਥੋਂ ਤੱਕ ਹੋ ਕੇ ਜਾਊ?
ये 34 सेक्टर में हम खड़े हैं जी, यहाँ से शुरू होकर के ये ऑलमोस्ट सारे सेक्टर कवर करेगी। यहाँ से 33, 32, 29, 30, 27, 19, 18, 17, 20, 21, 22, 23, 37, 38, 36, 35, 44 और 34 में ही लास्ट में ये रैली ख़त्म होएगी यहीं पे।
ਅੱਛਾ, ਇਸ ਕਨੈਕਸ਼ਨ 'ਚ ਪਹਿਲਾਂ ਵੀ ਤੁਹਾਡੇ ਵੱਲੋਂ ਇੱਕ ਪ੍ਰੋਟੈਸਟ ਹੁੰਦੇ ਰਹੇ ਹੈ, ਕਈ ਵਾਰ ਤੁਸੀਂ ਇਕੱਠੇ ਵੀ ਹੋਏ ਹੋ, ਪਰ ਕੋਈ ਅਸਰ ਹੁੰਦਾ ਤਾਂ ਨਜ਼ਰ ਆਉਂਦਾ ਨਹੀਂ ਫਿਰ।
सर, आपकी बात बिल्कुल ठीक है, हमने बहुत प्रोटेस्ट करे हैं, बहुत सबसे रिक्वेस्ट करी है, बट किसी ने अभी तक कोई हमारी प्रॉब्लम पे अमल नहीं करा। आज इस कार रैली के माध्यम से हम यही मैसेज देना चाहते हैं सारी पॉलिटिकल पार्टीज़ को, एडमिनिस्ट्रेशन को, कि हमारी लोगों की स्ट्रेंथ बहुत है, हमें हल्के में ना लिया जाए। बहुत जनता है शहर की, मैक्सिमम जनता कोठियों में हिस्सों में रहती है, तो वो सारे अपने हक की लड़ाई लड़के आज सारे आपको स्ट्रेंथ दिखा रहे हैं। आने वाले इलेक्शनों में हम सारी पॉलिटिकल पार्टीज़ को अपना मैसेज स्ट्रेट वे कन्वे कर रहे हैं कि जो पॉलिटिकल पार्टी हमें हेल्प करेगी, हमारे इस कॉज में हमारी रजिस्ट्रियाँ खुलवाएगी, उसी को हम सब वोट देंगे। अगर कोई हमारे घर पे वोट मांगने आएगा तो हमारा सिर्फ एक ही मुद्दा है कि हमारे इस कॉज में हेल्प करो और हमारी वोट लो। लोकसभा इलेक्शनों से पहले रैली करने का मकसद यही है।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਥੇ ਸਪੋਰਟ ਕਰਨ ਆਏ ਹੋ ਜਿਹੜੀ ਇਹ ਰੈਲੀ ਹੈ?
ਹਾਂ, ਦੇਖੋ, ਮੈਂ ਆਮ ਆਦਮੀ ਪਾਰਟੀ ਵੱਲੋਂ ਆਈ ਹਾਂ, ਸੁਖਰਾਜ ਕੌਰ। ਤੇ ਇਹ ਮੁੱਦਾ ਦੇਖੋ ਸਟਾਰਟ ਹੋ ਗਿਆ ਕਿ ਬੜੀ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ, ਜਿਨ੍ਹਾਂ ਨੇ ਆਲਰੇਡੀ ਫਲੋਰ ਵਾਈਜ਼ ਘਰ ਵੀ ਖਰੀਦ ਲਿੱਤੇ ਆ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ। ਤੇ ਦੇਖੋ, ਇਹ ਤਾਂ ਜੈਨੂਅਨ ਪ੍ਰੋਬਲਮ ਹੀ ਹੈ। ਦੇਖੋ, ਇੱਕ ਘਰ ਦੇ ਵਿੱਚ ਅਗਰ ਤਿੰਨ ਤਿੰਨ ਬੱਚੇ ਹੈਗੇ ਆ ਤੇ ਉਹ ਆਪਣੀ ਜੇ ਪ੍ਰਾਪਰਟੀ ਅੱਗੇ ਬੱਚਿਆਂ ਨੂੰ ਦਿੰਦੇ ਆ, ਸ਼ੇਅਰ ਦਿੰਦੇ ਆ, ਉਹਦੇ ਵਿੱਚ ਪ੍ਰੋਬਲਮ ਆਉਂਦੀ ਹੈ। ਤੇ ਮੇਰੇ ਹਿਸਾਬ ਦੇ ਨਾਲ ਇਹ ਹੈ ਕਿ ਜਦੋਂ ਚੰਡੀਗੜ੍ਹ ਦੇ ਵਿੱਚ, ਬਾਕੀ ਸ਼ਹਿਰਾਂ ਦੇ ਵਿੱਚ ਵੀ ਤਾਂ ਹੋ ਰਿਹਾ, ਮੋਹਾਲੀ ਦੇ ਵਿੱਚ ਵੀ ਹੋ ਰਿਹਾ, ਪੰਚਕੂਲਾ ਦੇ ਹੋ ਰਿਹਾ, ਚੰਡੀਗੜ੍ਹ 'ਚ ਇਹ ਇਸ਼ੂ ਕਿਉਂ? ਮੇਨ ਇਹ ਹੈ ਕਿ ਅਗਰ ਫਲੋਰ ਵਾਈਜ਼ ਆਪਾਂ ਘਰ ਜਿੱਦਾਂ ਬਣਾ ਕੇ ਵੇਚ ਰਹੇ ਹਾਂ ਤੇ ਉਹਦੀ ਰਜਿਸਟਰੀ ਹੋਣੀ ਚਾਹੀਦੀ ਹੈ, ਜਿਹੜੀ ਕਿ ਇਹਨਾਂ ਨੇ ਰੋਕ ਦਿੱਤੀ ਹੈ। ਤੇ ਕਈਆਂ ਨੂੰ ਤਾਂ ਇਹ ਪ੍ਰੋਬਲਮ ਆ ਰਹੀ ਹੈ, ਜਿਨ੍ਹਾਂ ਨੇ ਖਰੀਦ ਲਿਆ ਉਹ ਰਜਿਸਟਰੀ ਨਹੀਂ ਕਰਾ ਸਕ ਰਹੇ, ਉਹ ਕਿੱਥੇ ਜਾਣਗੇ? ਨਾ ਉਹਨਾਂ ਦੇ ਘਰ ਉਹ ਸੇਲ ਆਊਟ ਕਰ ਸਕਦੇ ਆ, ਨਾ ਉਹ ਆਪਣਾ ਫਲੋਰ ਨੂੰ ਸੇਲ ਆਊਟ ਕਰ ਸਕਦੇ ਆ। ਤੇ ਇਹ ਬੜੀਆਂ ਪ੍ਰੋਬਲਮ ਆਉਂਦੀਆਂ ਜਦੋਂ ਤਿੰਨ ਬੱਚੇ ਇੱਕ ਘਰ 'ਚ ਹੋਣਗੇ। ਅਗਰ ਤਿੰਨ ਫਲੋਰਸ ਹੋਏ ਤੇ ਉਹਨਾਂ ਨੇ ਅਲੱਗ-ਅਲੱਗ ਆਪਣੇ ਹਾਊਸ ਨੂੰ ਕਿਸੇ ਨੂੰ ਵੇਚਣਾ ਹੈ, ਕੱਲ੍ਹ ਨੂੰ ਉਹਨਾਂ ਦੇ ਅੱਗੇ ਬੱਚਿਆਂ ਨੇ ਵੇਚਣਾ ਹੈ ਤੇ ਉਹ ਨਹੀਂ ਵੇਚ ਸਕਦੇ, ਉਹ ਸਾਰੇ ਫਸ ਜਾਂਦੇ ਆ ਫਿਰ। ਚੰਡੀਗੜ੍ਹ ਨੂੰ ਇੱਕ ਇਦਾਂ ਦਾ ਬਣਾਇਆ ਹੈ ਵੀ ਇੱਥੇ ਇੱਕੋ ਹੀ ਇੰਡੀਪੈਂਡੈਂਟ ਹਾਊਸ, ਜਿੱਦਾਂ ਜੇ ਇੱਕ ਨੇ ਖਰੀਦ ਲਿਆ ਤਾਂ ਉਹੀ ਅੱਗੇ ਕੰਟੀਨਿਊ ਹੁੰਦਾ ਰਹੇਗਾ, ਉਹ ਫਲੋਰ ਵਾਈਜ਼ ਨਹੀਂ ਬਣ ਸਕਦੇ। ਤੇ ਜਦੋਂ ਇਹ ਸਟਾਰਟ ਤੁਸੀਂ ਕਰ ਹੀ ਦਿੱਤਾ, ਉਹਨੂੰ ਕਿਉਂ ਵਿੱਚ ਰੋਕਿਆ ਗਿਆ?
ਤੁਸੀਂ ਪਾਰਟੀ ਵੱਲੋਂ ਕਿਸ ਤਰ੍ਹਾਂ ਨਾਲ ਅਪੋਜ਼ ਕਰੋਗੇ ਇਸ ਡਿਸੀਜਨ ਦਾ?
ਡਿਸੀਜਨ ਦਾ ਇਹ ਹੈ ਕਿ ਇਹਨਾਂ ਨੂੰ ਅੱਗੇ ਫਰਦਰ ਜਿਹੜੇ ਇਹਨਾਂ ਦੇ ਹਾਊਸਸ ਆਲਰੇਡੀ ਇਹਨਾਂ ਦੇ ਫਲੋਰ ਵਾਈਜ਼ ਵਿਕ ਗਏ ਆ, ਜਿਹੜੇ ਉਹ ਰਜਿਸਟਰੀਆਂ ਇਹਨਾਂ ਦੀਆਂ ਹੋਣੀਆਂ ਚਾਹੀਦੀਆਂ ਉਹਨਾਂ ਦੀ। ਕਈ ਦੇਖੋ ਪ੍ਰਾਪਰਟੀ ਡੀਲਰਸ ਨੇ ਹਾਊਸ ਖਰੀਦ ਕੇ ਅੱਗੇ ਫਲੋਰ ਵਾਈਜ਼ ਵੇਚਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਸਟਾਰਟ ਕੀਤਾ, ਜਾਂ ਤਾਂ ਉਹ ਪਹਿਲਾਂ ਹੀ ਨਾ ਸਟਾਰਟ ਹੁੰਦਾ ਇਹ ਇਸ਼ੂ, ਬਾਕੀ ਸ਼ਹਿਰਾਂ 'ਚ ਵੀ ਨਾ ਹੋਵੇ। ਅਗਰ ਇੱਕ ਹਾਊਸ ਨੂੰ, ਮੇਨ ਇਹ ਹੈ ਕਿ ਲੋਕਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਹਾਊਸ ਦੇ ਵਿੱਚ ਅਗਰ ਇੱਕ ਹਾਊਸ ਦੇ ਵਿੱਚ ਅਗਰ ਫਲੋਰ ਵਾਈਜ਼ ਬਣਾਉਂਦੇ ਆ ਤੇ ਉੱਥੇ ਆਪਸ ਦੀ ਪ੍ਰੋਬਲਮ ਆ ਜਾਂਦੀ ਹੈ। ਪਰ ਹੁਣ ਜਦੋਂ ਇਹ ਏਜੰਡਾ ਸ਼ੁਰੂ ਕਰਤਾ, ਇਹਨੂੰ ਬੰਦ ਕਿਉਂ ਕੀਤਾ ਗਿਆ? ਇਹਨੂੰ ਫਿਰ ਕੰਟੀਨਿਊ ਕਰੋ, ਇਹਨੂੰ ਬੰਦ ਕਿਉਂ ਕਰ ਰਹੇ ਹੋ?
ਠੀਕ ਹੈ ਜੀ। ਆਪਣਾ ਨਾਮ ਦੱਸ ਦਿਓ ਤੇ ਕਿਹੜੀ ਐਸੋਸੀਏਸ਼ਨ ਹੈ ਤੇ ਕੀ ਕਹਿਣਾ ਚਾਹੋਗੇ ਇਸ ਇਸ਼ੂ ਤੇ?
ਮੈਂ ਹਰਮੀਤ ਸਿੰਘ ਹਾਂ ਜੀ, ਮੈਂ ਮੋਹਾਲੀ ਪ੍ਰਾਪਰਟੀ ਕੰਸਲਟੈਂਟ ਐਸੋਸੀਏਸ਼ਨ ਦੇ ਵੱਲੋਂ ਵਾਈਸ ਪ੍ਰੈਜ਼ੀਡੈਂਟ ਹੈਗਾ ਐਂਡ ਮੈਂ ਰਿਪਰੈਜ਼ੈਂਟ ਕਰ ਰਿਹਾ ਉਹਨਾਂ ਨੂੰ। ਔਰ ਅਸੀਂ ਇੱਥੇ ਇਹਨਾਂ ਦੇ ਨਾਲ, ਕਿਉਂਕਿ ਚੰਡੀਗੜ੍ਹ ਔਰ ਮੋਹਾਲੀ ਇੱਕੋ ਮਾਂ ਦੇ ਦੋ ਬੱਚੇ ਨੇ ਜੀ। ਇਹ ਵੀ ਸਾਡਾ ਆਪਣਾ ਹੀ ਘਰ ਹੈ। ਅਸੀਂ ਇਹਨਾਂ ਦੇ ਨਾਲ ਅੱਜ ਇਸ ਕਰਕੇ ਸ਼ਮੂਲੀਅਤ ਕਰਨ ਆਏ ਹਾਂ ਕਿਉਂਕਿ ਇਹ ਧੱਕਾ ਜਿਹੜਾ ਪ੍ਰਸ਼ਾਸਨ ਨੇ ਚੰਡੀਗੜ੍ਹ ਦੇ ਲੋਕਾਂ ਨਾਲ ਕੀਤਾ ਹੈ, ਇਹ ਬਹੁਤ ਵੱਡੀ ਤਰਾਸਦੇਹੀ ਹੈ ਔਰ ਅਸੀਂ ਇਹ ਸਮਝਦੇ ਹਾਂ ਕਿ ਇਹ ਹਿਊਮਨ ਰਾਈਟਸ ਦੀ ਉਲੰਘਣਾ ਹੈ। ਇੱਕ ਇਨਸਾਨ ਜਿਹੜਾ ਅੱਜ ਤੱਕ ਆਪਣੇ ਘਰ ਰਹਿ ਰਿਹਾ ਹੈ, ਉਹ ਵੇਚ ਨਹੀਂ ਸਕਦਾ ਸ਼ੇਅਰ ਵਾਈਜ਼। ਉਹਨੂੰ ਸ਼ੇਅਰ ਵਾਈਜ਼ ਪਹਿਲਾਂ ਰਜਿਸਟਰੀ ਸਟੇਟ ਅਫਸਰ ਨੇ ਕਰਾਤੀ, ਅੱਜ ਉਹਨੂੰ ਮਨਾ ਕੀਤਾ ਜਾ ਰਿਹਾ ਵੀ ਤੂੰ ਵੇਚ ਨਹੀਂ ਸਕਦਾ। ਅੱਜ ਜਿਹੜਾ ਹੈਗਾ ਹੈਰੀਟੇਜ ਡਿਕਲੇਅਰ ਕਰਕੇ 30 ਸੈਕਟਰ ਤੋਂ ਬਾਅਦ ਰਜਿਸਟਰੀਆਂ ਰੋਕਤੀਆਂ ਗਈਆਂ ਨੇ। ਕਿਸੇ ਨੂੰ ਪੈਸੇ ਦੀ ਲੋੜ ਹੋ ਸਕਦੀ ਹੈ, ਕਿਸੇ ਨੂੰ ਆਪਣਾ ਵਿਆਹ ਕਰਨ ਦੀ ਲੋੜ ਹੋ ਸਕਦੀ ਹੈ, ਫਾਈਨੈਂਸ਼ੀਅਲ ਲੋੜ ਹੋ ਸਕਦੀ ਹੈ। As property owners, as investors, ਅੱਜ ਸਾਰੇ ਇੱਥੇ ਪਰੇਸ਼ਾਨ ਨੇ ਤੇ ਅਸੀਂ ਸਾਰੇ ਇਕਜੁੱਟ ਹੋਏ ਹਾਂ ਇਸ ਮੁਹਿੰਮ ਦੇ ਵਿੱਚ ਕਿ ਅਸੀਂ ਇਸ ਤਰਾਸਦੇਹੀ ਦੇ ਅਗੇਂਸਟ ਅਸੀਂ ਇਕੱਠੇ ਹੋ ਕੇ ਤੇ ਇਸ ਕਾਨੂੰਨ ਨੂੰ ਅਸੀਂ ਵਾਪਸ ਕੁਐਸ਼ ਕਰਾਉਣਾ ਹੈ ਔਰ ਜਦ ਤੱਕ ਇਹ ਨਹੀਂ ਹੁੰਦਾ, ਤਦ ਤੱਕ ਅਸੀਂ ਸੰਗਠਨ ਦੇ ਨਾਲ ਜੁੜ ਕੇ ਇਹਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਦਾ ਹੱਲ ਕੱਢਾਂਗੇ।